ਤੇਰਾ ਕਿਹੜਾ ਪਿੰਡ ਆ? ਕਿਹੜਾ ਪਿੰਡ ਹੈ? ਨਹੀਂ, ਖਿਆਲ ਤੋਂ ਕਿਹਨਾਂ ਦਾ ਮੁੰਡਾ ਬਾਈ ਤੂੰ?
ਬਈ ਬੋਲੀ ਮੜਾ ਆ।
ਦੱਸ ਦੇ ਮਾੜਾ ਜਿਹਾ।
ਮੇਰੇ ਬੋਲਤੇ ਨਹੀਂ, ਮੂੰਹ ਨਹੀਂ ਮੂੰਹ ਨਹੀਂ ਹੈਗਾ ਮੇਰਾ।
ਮੂੰਹ ਹੈ ਤਾਂ ਹੈਗਾ ਤੇਰੇ।
ਗੱਲਬਾਤ ਤਾਂ ਦੱਸ ਫਿਰ ਕੋਈ।
ਤੂੰ ਯਾਰ ਜਾਓ ਯਾਰ, ਮੇਰਾ ਕਾਹਨੂੰ ਦਿਮਾਗ ਖਾਂਦੇ ਹੋ?
ਅੱਛਾ, ਹੀ ਪਿਆ ਹੈ।
ਮੈਂ ਪਹਿਲਾਂ ਦਿਮਾਗ ਖਰਾਬ ਹੋ ਰਿਹਾ ਮੇਰਾ। ਮੇਰੇ ਕभी ਨਹੀਂ ਪਿਆ ਯਾਰ ਬਈ ਯਾਰ।
ਇੱਥੇ ਪਿਆ ਰਹਿੰਦਾ ਇਹ? ਤੁਸੀਂ ਕਿੱਥੋਂ?
ਬਈ ਯਾਰ ਕभी ਨਹੀਂ ਪਿਆ।
ਆਹ ਤੁਸੀਂ ਰੋਜ਼ ਦੇਖਦੇ ਹੋ ਇਹਨੂੰ?
ਹਾਂ ਵੀਰੇ, ਇੱਥੇ ਦੁਕਾਨ ਆ ਗਈ।
ਕਾਹਦੀ ਦੁਕਾਨ ਆ ਬਾਈ ਆਪਣੀ?
ਗੱਡੀਆਂ ਦੀ ਦੁਕਾਨ ਆ ਗਈ, ਇੱਥੇ ਲੱਗਿਆ ਹੋਇਆ ਮੈਂ।
ਅੱਛਾ।
ਪਿਆ ਹੁੰਦਾ, ਦੋ ਤਿੰਨ ਵਜੇ ਖੜ ਕੇ ਗਿਆ ਜੀ।
ਰੋਜ਼ ਪਿਆ ਇੱਥੇ ਹੁੰਦਾ ਇਹ?
ਅੱਛਾ।
ਇੱਥੇ ਹੁੰਦਾ ਬਈ, ਜਾਂ ਉੱਥੇ ਹੁੰਦਾ ਜਾਂ ਇੱਥੇ ਹੁੰਦਾ ਬਸ।
ਅੱਛਾ, ਹਨਾ। ਤਾਂ ਤੁਸੀਂ ਦੇਖ ਸਕਦੇ ਹੋ, ਇਹ ਪਿੰਡ ਖਿਆਲਾ ਵੱਡੇ ਤੋਂ ਕਹਿੰਦਾ ਚਰਨਾ ਸਰਪੰਚ ਹੈ, ਮੈਂ ਉਹਨਾਂ ਨੂੰ ਜਾਣਦਾ, ਉਹਨਾਂ ਦਾ ਨਾਮ ਲੈ ਰਿਹਾ, ਕਹਿੰਦਾ ਮੈਂ ਉਹਨਾਂ ਨੂੰ ਜਾਣਦਾ, ਗੁਰਸਿੱਖ ਬੰਦਾ ਹੈ। ਤਾਂ ਦੇਖੋ ਹਾਲਾਤ ਕੀ ਹੈ, ਤਾਂ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਪਿਆ ਹੈ। ਤਾਂ ਇਹ ਇਨਸਾਨੀਅਤ ਹੈਗੀ ਹੈ ਇੱਥੇ ਦੀ, ਪਰ ਕੋਈ ਵੀ ਦੇਖ ਨਹੀਂ ਰਿਹਾ। ਤਾਂ ਅਸੀਂ ਲੰਘੇ ਸੀ ਤਾਂ ਸਾਨੂੰ ਪਤਾ ਲੱਗਿਆ। ਤਾਂ ਇਹ ਜ਼ਿਮੀਂਦਾਰਾਂ ਦਾ ਮੁੰਡਾ ਕਹਿ ਰਿਹਾ ਮੈਂ ਜ਼ਿਮੀਂਦਾਰ ਦਾ ਮੁੰਡਾ। ਤਾਂ ਹਾਲਾਤ ਦੇਖੋ ਕੀ ਬਣੇ ਹੋਏ ਨੇ। ਅਗਰ ਕੋਈ ਇਸ ਨੂੰ ਪਛਾਣਦਾ ਤਾਂ ਵੱਡੇ ਖਿਆਲੇ ਤੋਂ ਹੈਗਾ ਇਹ, ਚਰਨੇ ਸਰਪੰਚ ਨੂੰ ਵੀ ਜਾਣਦਾ ਹੈ। ਹਾਂ, ਤਾਂ ਇਹ ਵੀਡੀਓ ਨੂੰ ਵੱਧ ਤੋਂ ਸ਼ੇਅਰ ਕਰੋ ਤਾਂ ਜੋ ਉਹਨੂੰ ਪਤਾ ਲੱਗ ਸਕੇ ਵੀ ਕੌਣ ਹੈਗਾ। ਤੇ ਆਹ ਦੇਖੋ ਕੀ ਹਾਲਾਤਾਂ 'ਚ ਪਿਆ। ਜੇਕਰ ਇੱਥੇ ਗੱਲ ਕਰ ਲਈਏ ਤਾਂ ਬਿਲਕੁਲ। ਤੇਰਾ ਨਾਂ ਕੀ ਹੈ? ਨਾਂ ਦੱਸ ਤੇਰਾ, ਨਾਂ ਦੱਸੀ, ਨਾਂ ਦੱਸੀ।
ਮੇਰਾ ਕੋਈ ਹੱਲ ਨਹੀਂ ਕਰਦਾ ਯਾਰ ਬਈ ਯਾਰ।
ਮੈਂ ਤੂੰ ਐ ਕਦੋਂ ਪਿਆ, ਇੰਨੀ ਹਾਲਤ ਮਾੜੀ ਕਾਹਤੋਂ ਹੈ?
ਮੈਂ ਮਰ ਗਿਆ।
ਨਾ ਬੋਲੀ ਜਾਂਦਾ ਤੂੰ, ਮਰਿਆ ਕਿੱਥੇ ਆ?
ਮਰਿਆ ਹੋਇਆ।
ਮਰਿਆ ਤਾਂ ਇਹ ਬਾਅਦ ਚ ਮਰੇਗਾ ਜਦੋਂ ਤੇਰੀ ਨਾ ਹੈ ਯਾਰ ਬੰਦਾ ਤੂੰ ਇੰਨਾ ਸਿਆਣਾ ਨਾ, ਤੂੰ ਲੱਗਦਾ ਤੇਰੇ ਹਾਲਾਤ ਆ ਬਣੇ ਬੈਠਾ, ਕੀ ਗੱਲ ਹੋ ਗਈ?
ਐਡਾ ਐਡਾ ਵੱਡਾ ਡਰਾਈਵਰ ਆ ਮੈਂ, ਟਰੱਕ ਟਰੱਕ ਡਰਾਈਵਰ ਦਾ ਡਰਾਈਵਰ ਆ ਮੈਂ।
ਦੱਸ ਤਾਂ ਦੇ ਖੁੱਲ ਕੇ ਗੱਲ, ਕੀ ਚੱਕਰ ਹੈ? ਅਸੀਂ ਤੇਰੀ ਮਦਦ ਕਰਦੇ ਹਾਂ, ਕੋਈ ਗੱਲ ਨਹੀਂ।
ਮਦਦ ਕੋਈ ਨਹੀਂ ਕਰੇ।
ਦੱਸ ਤਾਂ ਇੱਕ ਤਕਲੀਫ ਕੀ ਹੈ, ਦੱਸ।
ਬਈ ਨੰਬਰ ਤਾਂ ਪੁੱਛ ਲਓ।
ਰੋਜ਼ ਇੱਥੇ ਪਿਆ ਹੁੰਦਾ
ਆਹ ਨੰਬਰ ਬੋਲ ਦੁਬਾਰੇ, ਦੁਬਾਰੇ ਇੱਥੇ ਕੋਲੇ ਬਹਿ ਕੇ ਬੋਲ।
ਜੋੜੇ ਤੇ ਰੋਜ਼ ਪਿਆ ਹੁੰਦਾ ਇੱਥੇ ਯਾਰ ਇਹ।
ਅੱਛਾ, ਇੱਥੇ ਪਿਆ ਹੁੰਦਾ ਬਾਈ।
ਹੋਰ ਇੱਥੇ ਮੈਂ ਇੱਕ ਦੋ ਵਾਰੀ ਮੈਂ ਦੇਖਿਆ ਇੱਥੇ ਪਿਆ ਹੁੰਦਾ।
ਕਈ ਦਿਨ ਹੋ ਗਏ ਬਾਈ ਇਹਨੂੰ ਅੱਛਾ। ਇੱਥੇ ਦੁਕਾਨਾਂ ਤੋਂ ਦਸ ਦਸ ਰੁਪਏ ਮੰਗ ਲੈਂਦਾ, ਦਾਰੂ ਪੀ ਲੈਂਦਾ, ਜਿੰਨਾ ਕੁ ਚਿਰ ਪਈ ਜਾਂਦਾ ਨਸ਼ਾ ਪਿਆ ਉਹਨਾਂ ਪਿਆ, ਫਿਰ ਫਿਰ ਮੰਗਣ।
ਚੱਲ ਕੋਈ ਦੱਸ, ਗੱਲ ਦੱਸ।
ਸਹੀ ਸੀਗਾ ਬਾਈ, ਜਮਾ ਸਹੀ ਹੋ ਗਿਆ ਸੀ, ਦਿਹਾੜੀ ਜਾਣ ਲੱਗ ਗਿਆ ਸੀਗਾ ਇਹ, ਸਾਡੀਆਂ ਦੁਕਾਨਾਂ ਸਾਹਮਣੇ ਨੇ।
ਹਾਂ, ਅੱਛਾ,
ਤੇ ਬਸ ਆ ਫੇਰ ਹੁਣ ਦਸ ਪੰਦਰਾਂ ਦਿਨਾਂ ਦਾ ਫੇਰ ਆਪ ਸੈੱਟ ਹੋਇਆ ਪਿਆ ਏ।
ਇਹ ਤੁਸੀਂ ਇਹਨੂੰ ਜਾਣਦੇ ਬਾਈ ਕੌਣ ਹੈ ਇਹ, ਕਿੱਥੋਂ ਹੈ?
ਨਾ ਇਹ ਨਹੀਂ ਪਤਾ ਵੀ ਕੌਣ ਹੈ।
ਦਿਹਾੜੀ ਫਿਰ ਕਿੱਥੇ ਜਾਂਦਾ ਸੀ?
ਦਿਹਾੜੀ ਇੱਥੇ ਲੰਘਦਾ ਹੁੰਦਾ ਸੀ ਸਾਡੇ ਕੋਲ ਰੋਟੀ ਲੈ ਕੇ, ਸਾਈਕਲ ਤੇ ਕਿ ਤੁਰ ਕੇ ਊਂ।
ਕਾਹਤੇ ਲੰਘਦਾ ਸੀ? ਹੁਣ ਸਾਈਕਲ ਵੀ ਹੈ ਨਹੀਂ ਬਾਈ।
ਨਾ।
ਵਾਹਣ ਬੁਣਾ ਹੈਗਾ, ਜ਼ਮੀਨ ਹੈਗੀ ਇਹਦੇ ਕੋਲੇ?
ਹਾਂਜੀ।
ਕਿੰਨੀ ਕੁ ਹੈ?
ਛੇ ਕਿੱਲੇ ਬਣਾਉਂਦੇ ਨੇ ਬਈ।
ਤੇ ਕਿੰਨੇ ਭਰਾ ਭੈਣ ਹੋ
ਤਿੰਨ ਚਾਰ ਭਾਈ ਹਾਂ।
ਤੁਸੀਂ? ਵੱਡੇ ਹੋ, ਛੋਟੇ ਹੋ?
ਬਈ ਯਾਰ ਮੇਰੇ ਕਾਹਨੂੰ ਯਾਰ ਨੁਕਤੇ ਹੀ ਲੈਣੀ ਹੋ।
ਨੁਕਤੇ ਨੀ, ਤੂੰ ਸਮਝਦਾ ਨਹੀਂ ਗੱਲ। ਅਸੀਂ ਤੇਰੇ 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 ਫੇਰ ਚੱਲ ਪੈ ਜਾਏਗਾ।
ਪਰਾਂ ਹੋ ਜਾਓ ਮੇਥੋਂ ਮੇਥੋਂ ਪਰਾਂ ਹੋ ਜਾਓ, ਮੈਨੂੰ ਪੈ ਜਾਣ ਦੇ।
ਤਾਂ ਦੇਖੋ ਇਹ ਹਾਲਾਤ ਬਣੇ ਹੋਏ ਨੇ, ਇੱਥੇ ਨੌਜਵਾਨ ਇੱਕ ਪਿਆ ਹੈ ਪਿੰਡ ਖਿਆਲਾ ਕਲਾਂ ਤੋਂ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਪਤਾ ਲੱਗ ਸਕੇ ਕੌਣ ਹੈ, ਕੀ ਪਰਿਵਾਰ ਹੈ। ਜ਼ਿਮੀਂਦਾਰ ਪਰਿਵਾਰ ਕਹਿੰਦਾ ਮੈਂ ਹੈਗਾ, ਛੇ ਕਿੱਲੇ ਵਾਹਣ ਦੇ ਆ ਤੇ ਭੈਣ ਭਰਾ ਹੈਗੇ ਨੇ।
ਨੰਬਰ ਤਾਂ ਦੱਸ ਦੇ, ਨੰਬਰ
ਤੇ ਨੰਬਰ ਨੰਬਰ ਬੋਲ ਤੇਰਾ, ਨੰਬਰ ਬੋਲ ਤੇਰਾ, ਨੰਬਰ ਲਾਈਏ।
ਨੰਬਰ ਤਾਂ ਲਾ ਦੇ, ਭੈਣ ਨਾਲ ਗੱਲ ਕਰਾ ਦੇ, ਭੈਣ ਨਾਲ।
ਨੰਬਰ ਬੋਲੀ, ਨੰਬਰ ਲਾ, ਨੰਬਰ ਬੋਲ।
ਭੈਣ ਦਾ ਨੰਬਰ ਕਰ
ਭੈਣ ਦਾ ਨੰਬਰ ਲਵਾ।
ਹਾਂ ਬੋਲ
ਹਾਂ, ਮੈਂ ਵੀ ਕਰਾਈ ਆ ਗੱਲਬਾਤ ਕਈ ਵਾਰੀ।
ਕਿੰਨਾ ਬਾਈ?
ਬੋਲ ਨੰਬਰ ਨੰਬਰ
ਤੇ ਤੇ।
ਇਹਦੀ ਭੈਣ ਦਾ ਨਾਮ ਮੈਂ ਵੀ ਕਰਿਆ ਕਈ ਵਾਰੀ ਗੱਲ।
ਤਾਂ ਇਸ ਪਰਿਵਾਰ ਦੇ ਜਿਹਦਾ ਅਸੀਂ ਨੰਬਰ ਲਗਾ ਰਹੇ ਹਾਂ, ਤਾਂ ਸਾਰੇ ਇੱਥੇ ਲੋਕ ਭਰਾ ਖੜੇ ਨੇ, ਕਿਉਂਕਿ ਇਨਸਾਨ ਹੈ ਆਖਰ, ਲੋਕ ਵੀ ਇੱਥੇ ਰੁਕ ਰਹੇ ਨੇ ਖੜ ਖੜ ਕੇ। ਤਾਂ ਲੋੜ ਹੈਗੀ ਹੈ ਜੋ ਵੀ ਕੋਈ ਕਾਰਨ ਹੈਗਾ ਇਸ ਨੂੰ ਜਾਣਨ ਦੀ, ਤਾਂ ਜੋ ਇਸ ਨੌਜਵਾਨ ਦਾ ਭਲਾ ਹੋ ਸਕੇ। ਤਾਂ ਸਾਡੇ ਨਾਲ ਸਾਰੇ ਭਰਾ ਇੱਥੇ ਮੌਜੂਦ ਨੇ, ਮੈਂ ਵੀ ਇੱਥੋਂ ਲੰਘ ਰਿਹਾ ਸੀ। ਹਾਂ, ਕੋਈ ਗੱਲ ਨਹੀਂ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ, ਹਨਾ।
ਭਾਦੜਾ ਅਸਲੀ ਪਿੰਡ ਵਿਆਹੀ, ਹਾਂ, ਜਿੱਥੇ ਵਿਆਹੀ ਵਿਆਹੀ ਤੀ ਜੀ।
ਭਾਦੜਾ ਹੈ, ਬਲਾਡੇ 'ਚ ਪੈਂਦਾ ਹੈ।
ਹਾਂਜੀ ਹਾਂਜੀ।
ਮਾਤਾ ਜੀ, ਇੱਕ ਗੱਲ ਕਰੀਏ, ਅੱਜ ਇੱਕ ਥੋੜਾ ਨੌਜਵਾਨ ਮੁੰਡਾ ਦੇਖਿਆ ਸੀ ਨਾ, ਠੀਕ ਹੈ, ਤੇ ਨਸ਼ੇ ਨਾਲ ਦਾਰੂ ਪੀਤੀ ਹੋਈ ਸੀ, ਸਾਥ ਵਾਲਾ ਹੋਰ ਵੀ ਕੁਛ ਖਾਧਾ, ਤਿੰਨ ਕੋਣ ਦੇ ਜਿਹੜਾ ਮਾਨਸਾ ਡਿੱਗਿਆ ਪਿਆ ਸੀ।
ਹਾਂਜੀ ਹਾਂਜੀ ਹਾਂਜੀ
ਤੁਹਾਡਾ ਨਾਮ ਲੈਤਾ, ਨੰਬਰ ਆਇਆ ਲਾਇਆ ਭੈਣ ਦਾ ਵੀ, ਉਹਦਾ ਨੰਬਰ ਲਾਇਆ ਸੀ, ਠੀਕ ਹੈ। ਤਾਂ ਕੀ ਗੱਲਬਾਤ ਹੈ, ਕਿਉਂ ਹਾਲਾਤ ਇਸ ਤਰ੍ਹਾਂ ਬਣੇ ਹੋਏ ਨੇ ਉਹਦੇ?
ਹਾਂਜੀ। ਹਾਲਾਤ ਆਏ ਜੀ, ਪਹਿਲਾਂ ਜੀ ਮੈਂ ਭਾਦੜੇ ਪਈ ਤੀ, ਭਾਦੜੇ ਪਈ ਤੀ ਜੀ।
ਅੱਛਾ,
ਉਹ ਫਿਰ ਜਿਹੜੀਆਂ ਮੇਰੀਆਂ ਨਾ ਮੇਰੇ ਘਰ ਵਾਲਾ ਮੁੱਕ ਗਿਆ ਜੀ, ਸਾਰੀ ਜ਼ਮੀਨ ਉਹ ਲੈ ਗਈਆਂ ਜੀ।
ਸਨ ਉਹਦੇ ਭੂਆ ਲੈ ਗਿਆ ਮੁੰਡੇ ਹੂੰ।
ਹਾਂ, ਭੂਆ ਲੈ ਗਿਆ ਜੀ ਮੁੰਡੇ ਦੀਆਂ। ਉਸ ਤੋਂ ਬਾਅਦ ਕੀ ਹੋਇਆ ਜੀ, ਮੈਂ ਆਪਦਾ ਜਦੋਂ ਮੁੱਕ ਗਿਆ ਜੀ, ਮੈਂ ਵਿਆਹ ਕਰਾ ਲਿਆ।
ਅੱਛਾ, ਹੋਰ ਕਿੱਥੇ ਕਰਾਇਆ?
ਹਾਂ, ਹੋਰ ਕਿਤੇ ਕਰਾ ਲਿਆ ਜੀ। ਉਹ ਪਤਾ ਕੀ ਹੋਇਆ, ਸਾਡੇ ਕੋਲੇ ਸਤਾਰਾਂ ਕਨਾਲਾਂ ਬਚ ਗਈਆਂ ਜੀ, ਉਹਨੇ ਸਾਡਾ ਬਕਿਆਤਾ ਜੀ ਸਾਰਾ। ਹਾਂਜੀ।
ਨਹੀਂ, ਜਦੋਂ ਵਿਆਹ ਕਰਾਇਆ ਸੀ ਪਹਿਲਾਂ ਕਿੰਨੇ ਬੱਚੇ ਸੀ ਟੋਟਲ?
ਸਾ ਉਹਨਾਂ ਜੀ ਪੰਜ ਕੁੜੀਆਂ ਨੇ ਜੀ, ਜਿਹੜੀ ਉਹ ਕੁੜੀ ਆਪਣੀ ਆ, ਮੇਰੀ ਅੱਡ ਹੈ ਕੁੜੀ ਆ।
ਅੱਛਾ, ਪੰਜ ਕੁੜੀਆਂ ਨੇ, ਇੱਕ ਇਕੱਲਾ ਭਰਾ ਹੈ।
ਹਾਂ
ਨਹੀਂ, ਤੁਸੀਂ ਜੋ ਗੱਲ ਕੀਤੀ ਹੈ ਨਾ ਕੁੜੀਆਂ ਵਾਹਣ ਲੈ ਗਿਆ, ਤਾਂ ਉਸ ਤਾਂ ਦੋ ਦੋ ਕਿੱਲੇ ਵਾਹਣ ਆਪਣੇ ਹੈਗੇ ਸੀਗਾ, ਉਹਦਾ ਕੀ ਬਣਿਆ ਫਿਰ?
ਹਾਂ, ਉਹ ਜਿਹੜੇ ਸਾ- ਸਾਡੇ ਕੋਲੇ ਜੀ ਬਾਰਾਂ ਕਨਾਲਾਂ ਰਹਿ ਗਈਆਂ ਸਾਰੀਆਂ ਜ਼ਮੀਨ, ਜਿਹੜਾ ਜਿਹੜੀ ਗੋਲਟੀ ਹੈ ਜੀ, ਗੋਲਟੀ ਗੋਲਟੀ ਇਹਦੀ ਭੈਣ ਹੈ ਜੀ ਮੁੰਡੇ ਦੀ।
ਹੂੰ ਰੋਟੀ ਕੌਣ ਹੈ? ਅੱਛਾ, ਮੁੰਡੇ ਦੀ ਹੈ, ਵੱਡੀ ਹੈ ਛੋਟੀ ਹੈ?
ਹਾਂ, ਮੁੰਡੇ ਦੀ ਭੈਣ ਹੈ ਜੀ। ਇਹ ਜੀ ਛੋਟੀ ਹੈ ਜੀ, ਵੱਡੀ ਵਿਚਾਲੜੀ ਹੈ ਜੀ ਇਹ।
ਅੱਛਾ, ਸਾਰਾ ਚੱਲ ਰਹੀ ਹੈ।
ਹਾਂ ਜੀ, ਇਹਨੇ ਕੀ ਕਰਿਆ ਜੀ, ਮੈਨੂੰ ਤੇ ਬਿੰਦਰ ਨੂੰ ਨਾਲ ਲਿਜਾ ਕੇ ਬੁਢਲਾਡੇ ਜੀ, ਦੋਨੇ ਜੀ ਆ ਗਏ।
ਹੂੰ ਹੂੰ
ਇਹਨਾਂ ਨੇ ਕੀ ਕਰਿਆ, ਜਿਹੜਾ ਸਾਡਾ ਵਾਹਨ ਰਹਿੰਦਾ ਸੀਗਾ, ਇਹਨੇ ਕੀ ਕਰਿਆ ਜੀ, ਸਾਨੂੰ ਰੁਪਈਆ ਨਹੀਂ ਦਿੱਤਾ, ਸਾਡੇ ਗੁੱਠੇ ਦੋਨੇ ਮਾਂ ਪੁੱਤਾਂ ਦੇ ਲਵਾ ਲਏ।
ਅੱਛਾ, ਜਿਹੜਾ ਸਤਾਰਾਂ ਕਨਾਲਾਂ ਸੀਗੇ।
ਹਾਂ, ਬਾਕੀ ਜਿਹੜਾ ਐਡਾ ਝੋਲਾ ਭਰ ਕੇ ਜੀ ਇਹ ਗੱਡੀ 'ਚ ਬਹਿ ਗਿਆ।
ਹਾਂ,
ਮੈਂ ਇਹਨੂੰ ਬਹੁਤ ਆਖਿਆ, ਹਰਜੀਤ ਦੀ ਜਿਹੜਾ ਇਹਦਾ ਪ੍ਰਾਹੁਣਾ ਜੀ, ਮੈਂ ਕਿਹਾ ਇਹਨੂੰ ਇਕੱਲਾ ਮੋਬਾਈਲ ਤਾਂ ਦਵਾ ਦੇ, ਸਿਰਫ ਇਹਨੇ ਬਾਈ ਸੌ ਦਾ ਮੋਬਾਈਲ ਦਵਾਇਆ ਜੀ ਇਹਨੂੰ।
ਨਹੀਂ ਤੁਹਾਨੂੰ ਪੈਸੇ ਤੇ
ਨਾ ਜੀ, ਕੁਛ ਨਹੀਂ ਦਿੱਤਾ, ਸਾਰੀ ਜ਼ਮੀਨ ਉਹ ਨਾਲ ਲੈ ਬਾਹੇ ਬਾਨ ਦੇ ਪੈਸੇ ਨਾਲ ਲੈ ਗਿਆ ਜੀ ਹਰਜੀਤ, ਪ੍ਰਾਹੁਣਾ ਲੈ ਗਿਆ ਜੀ।
ਸਭ ਪ੍ਰਾਹੁਣਾ ਲੈ ਗਿਆ ਕੋਈ?
ਹਾਂ, ਇਹ ਜਿਹੜੀ ਦੱਸਦੀ ਨੀ ਗੱਲ ਜੀ, ਮੈਂ ਤਾਂ ਸਿਰਫ ਕਿਰਾਇਆ ਵੀ ਨਹੀਂ ਦਿੱਤਾ ਜੀ।
ਕਿਹੜੇ ਪਿੰਡ ਦਾ ਪ੍ਰਾਹੁਣਾ ਉਹ?
ਹਾਂ ਹਾਂ, ਗਾਮੀ ਵਾਲ ਜੀ, ਗਾਮੀ ਵਾਲ ਜੀ, ਹਾਂ ਗਾਮੀ ਵਾਲ।
ਗਾਮੀ ਵਾਲਾ ਸੀ। ਅੱਛਾ,
ਤੇ ਉਦੋਂ ਮਗਰੋਂ ਜੀ ਕੀ ਹੋਇਆ, ਮੈਂ ਕੀ ਕਰਿਆ ਜੀ, ਮੈਂ ਦੁਬਾਰੇ ਵਿਆਹ ਕਰਾ ਲਿਆ।
ਹੂੰ।
ਜਦ ਇਹ ਬਿੰਦਰ ਦੇ ਸ਼ਿੰਗਾਰਾ ਜੀ ਮੈਨੂੰ ਕੁੱਟਮਾਰ ਕਰਨ ਲੱਗ ਗਈ, ਤੇ ਮੈਂ ਜਿਹੜੀ ਆਪਣੀ ਤਿੰਨ ਕੁੰਤੀ ਜੀ ਚੌਂਕੀ ਹੈ ਜੀ, ਸ਼ਿੰਗਾਰਾ ਜੀ ਸਾਡੇ ਬੇੜੇ ਚੋਂ ਤੀ ਇਹ,
ਨਹੀਂ, ਸੰਗਾਰਾ ਕੌਣ ਸੀਗਾ? ਤੁਸੀਂ ਜੱਟ ਹੋ ਕੀ ਹੋ?
ਜਾਂ ਜ਼ਿਮੀਂਦਾਰ ਹਾਂ ਜੀ ਅਸੀਂ, ਉਹ ਵੀ ਜੱਟ ਤੀ ਜੀ।
ਅੱਛਾ,
ਉਹਨੇ ਕੀ ਕਰਿਆ, ਜਿਹੜਾ ਥੋੜਾ ਜਿਹਾ ਸਾਡਾ ਵਾਹਨ ਰਹਿ ਗਿਆ ਜੀ, ਉਹਨੇ ਬਕਾ ਕੇ ਗੱਡੀ ਲੈ ਕੇ ਦੇਤੀ ਸਾਨੂੰ, ਇੱਕ ਘਰ ਲੈ ਕੇ ਦੇਤਾ। ਉਦੋਂ ਮਗਰੋਂ ਘਰ ਵੀ ਖਾ ਗਿਆ ਜੀ, ਗੱਡੀ ਵੀ ਖਾ ਗਿਆ, ਗੱਡੀ ਵੀ ਖਾ ਗਿਆ ਜੀ।
ਸੰਗਾਰਾ ਖਾ ਗਿਆ। ਤੁਹਾਡੇ ਪਿੰਡ ਦਾ ਸੀਗਾ ਉਹ?
ਹਾਂ, ਸਾਡੇ ਪਿੰਡ ਦਾ, ਸਾਡੇ ਰਿਸ਼ਤੇਦਾਰੀ ਚੋਂ ਤੀ ਉਹ।
ਨਹੀਂ, ਉਹ ਤਾਂ ਵਾਹਣ ਹੈ ਨਹੀਂ ਸੀ ਤੁਹਾਡੇ ਕੋਲ ਜਿਹੜਾ ਵਾਹਣ ਸੀਗਾ ਮਾੜਾ ਮੋਟਾ।
ਕੁਛ ਨਹੀਂ ਜੀ ਉਹਦੇ ਕੋਲ ਤਾਂ। ਹਾਂ, ਉਦੋਂ ਮਗਰੋਂ ਜੀ ਉਹਨੇ ਕੀ ਕਰਿਆ, ਮੈਨੂੰ ਤਲਾਕ ਦੇ ਤਾਂ ਹੋਰ ਜਨਾਨੀ ਰੱਖ ਲਈ ਜੀ ਉਹਨੇ।
ਫਿਰ ਮੈਂ ਜੀ ਕੀ ਕਰਿਆ, ਮੈਂ ਬਿੰਦਰ ਨੂੰ ਆਖਿਆ, ਮੈਂ ਬਿੰਦਰ ਨੂੰ ਆਖਿਆ ਜੀ, ਮੈਂ ਆਖਿਆ ਬਿੰਦਰ ਆਪਾਂ ਦੋਵੇਂ ਮਾਂ ਪੁੱਤ ਰਹਿ ਗਏ, ਆਪਾਂ ਕੰਮ ਕਰਕੇ ਖਾਵਾਂਗੇ।
ਮੈਨੂੰ ਲਿਆ ਕਰ।
ਉਦੋਂ ਮਗਰੋਂ ਇਹਨੇ ਕੀ ਕਰਿਆ ਫਿਰ, ਆਪਦਾ ਸੜਕ ਤੇ ਡਿੱਗ ਜਾ ਕਰੇਗੀ ਜਾ ਕੇ, ਰੋਟੀਆਂ ਟਿਫਨ ਲੈ ਜਾ ਕਰੇ, ਉਹਨੂੰ ਮੈਂ ਚੱਕ ਕੇ ਲਿਆਇਆ ਕਰਾਂ ਜਾ ਕੇ। ਫਿਰ ਮੈਂ ਜੀ ਇਹਦਾ ਵੀ ਖਹਿੜਾ ਛੱਡਤਾ, ਉਹਦਾ ਵੀ ਦੋਨਾਂ ਦੇ ਛੱਡਤਾ ਜੀ ਮੈਂ।
ਆਪਦੇ ਮੁੰਡੇ ਦਾ। ਨਹੀਂ, ਜਿਵੇਂ ਤੁਸੀਂ ਗੱਲ ਕੀਤੀ ਹੈ, ਪੰਜ ਕੁੜੀਆਂ ਸੀ ਤੁਹਾਡੇ, ਉਹ ਕੁੜੀਆਂ ਦਾ ਫਿਰ ਕੀ ਹੈ, ਕਿਹਨੇ ਵਿਆਹ ਕੀਤਾ, ਕਿਵੇਂ ਹੋਇਆ ਵਿਆਹ ਉਹ ਉਹ ਕਿੱਥੇ ਵਿਆਹ?
ਹਾਂ, ਦੋ ਕੁੜੀਆਂ ਦਾ ਇਹ ਪਿੰਡ ਨਾਨਕਿਆਂ ਨੇ ਕਰਿਆ ਜੀ ਵਿਆਹ।
ਅੱਛਾ,
ਹਾਂ, ਰੋਸਾਂ ਦਾ ਮੈਂ ਕਰਿਆ ਜੀ ਤੇ ਕਿਰਨਪਾਲ ਦਾ ਜੀ ਮੈਂ ਕਰਿਆ। ਆਪਦੀ ਆ ਕੁੜੀ ਜਿਹੜੀ ਮੇਰੀ ਧੂਕੋਟ ਹੈ, ਇਹਦਾ ਮੈਂ ਵਧੀਆ ਵਿਆਹ ਕਰਿਆ ਜੀ, ਬਹੁਤ ਵਧੀਆ।
ਅੱਛਾ, ਤੁਸੀਂ ਲਾਇਆ ਜਿਹੜਾ ਪ੍ਰਾਈਵੇਟ ਤੁਸੀਂ ਲਾਇਆ ਨਾ।
ਹਾਂ, ਇਹ ਇਹਦਾ ਮੈਂ ਕਰਿਆ ਜੀ ਵਿਆਹ ਸਾਰਾ ਕੁਛ ਜੀ।
ਨਹੀਂ, ਮੈਂ ਤਾਂ ਗੱਲ ਕਰ ਰਹੀ ਹਾਂ ਨਾ, ਤੁਹਾਡੇ ਇੰਨਾ ਪਰਿਵਾਰ ਸੀ ਵੱਡਾ ਨਾ, ਫਿਰ ਕਿਉਂ ਲੋੜ ਸੀ ਵਿਆਹ ਕਰਾਉਣ ਦੀ? ਠੀਕ ਹੈ, ਚੰਗਾ ਤੇ ਪੈਣ ਦੀ ਨਾ, ਤੇ ਤੁਹਾਡੇ ਬੱਚੇ ਸੀ ਉੱਥੇ ਕਿਉਂ ਨੀ ਰਹਿ ਸਕਦੇ ਸੀ ਤੁਸੀਂ?
ਆਏ ਨਹੀਂ ਰਹੇ ਜੀ, ਇਹ ਮੇਰੇ ਨਾਲ ਦੋ ਕਮਾਉਣ ਲੱਗ ਗਏ ਸਾਰੇ ਜੀ, ਦੁੱਖ ਮਾਰ ਲਾ ਦੁੱਖ ਕੱਟਣ ਲੱਗ ਗਏ ਮੇਰੇ ਨਾਲ।
ਆਪਦੇ ਬੱਚੇ ਵੀ ਹੈ।
ਫਿਰ ਜੀ ਮੈਂ ਇਕੱਲੀ ਰਹਿ ਗਈ ਜਮਾ। ਹੁਣ ਵੀ ਮੈਂ ਇਕੱਲੀ ਆ, ਮੇਰਾ ਕੋਈ ਨਹੀਂ ਜੀ, ਬਸ ਮੈਂ ਇਕੱਲੀ ਆ। ਮੈਂ ਮੌਤ ਵੀ ਕਰ ਸਕਦੀ ਹਾਂ, ਜਿਵੇਂ ਮੈਨੂੰ ਇਹ ਕਹਿੰਦੀਆਂ ਨੇ ਐਂ ਕਰ ਦਾਂਗੇ, ਕਰ ਦੇਣ ਜੀ, ਮੇਰਾ ਕੋਈ ਸੰਬੰਧ ਨਹੀਂ ਹੋਣਾ ਇਦੋਂ ਮੁੜ ਕੇ ਜੀ ਕਿਸੇ ਨਾਲ।
ਨਹੀਂ, ਹੁਣ ਵੀ ਉਹ ਕਹਿ ਰਹੇ ਨੇ ਨਾ ਚੌਥਾ ਵਿਆਹ ਕਰਾ ਲਿਆ ਮੰਨ ਕੇ ਧੀ ਵਾਲਾ ਜਿਵੇਂ ਨਾ, ਇਹ ਇਹ ਸੱਚੀ ਗੱਲ ਹੈ?
ਹਾਂ ਹਾਂ ਜੀ, ਹਾਂ ਜੀ, ਸੱਚੀ ਆ ਜਮਾ, ਮੈਂ ਨਹੀਂ ਮੁੱਕਰਦੀ ਹੈਗੀ ਜੀ, ਆਪਾਂ ਝੂਠ ਨਹੀਂ ਮਾਰਦੇ। ਸਾਰੇ ਮੇਰੇ ਕਾਗਜ਼ ਪੱਤਰ ਬਣੇ ਹੋਏ ਨੇ ਜੀ। ਹੁਣ ਇਹ ਐਂ ਕਹਿੰਦੀਆਂ ਨੇ ਇਹਨੂੰ ਜੀ ਵੀ ਇਹਨੂੰ ਛੱਡ ਕੇ ਸਾਡੇ ਕੋਲੇ ਆ ਜਾ।
ਫਿਰ ਉੱਥੇ ਕੀ ਕਰਨਾ ਤਾਂ ਤੁਸੀਂ ਉੱਥੇ ਜਾ ਕੇ ਹੁਣ?
ਉਹ ਤੇ ਕੀ ਕਰਨਾ, ਬਸ ਉਹਦਾ ਕੰਮ ਧੰਦਾ ਕਰਾਉਣਾ ਜੀ ਉਹਨਾਂ ਤੋਂ, ਕੰਮ ਕਰ ਦੋ ਜੀ।
ਚਲੋ ਕੰਮ ਤਾਂ ਆਪਾਂ ਦੇ ਹੁਣ ਵੀ ਕਰਨਾ ਹੀ ਪੈਂਦਾ ਨਾ, ਕੰਮ ਦੀ ਗੱਲ ਤਾਂ ਅਲੱਗ ਹੈ ਨਾ, ਕੰਮ ਤਾਂ ਤੁਹਾਨੂੰ ਕਿਤੇ ਵੀ ਮਰ ਰਹੋਗੇ, ਕੰਮ ਤਾਂ ਕਰਨਾ ਪੈਣਾ ਨਾ।
ਹਾਂ ਉਹ ਹਾਂ, ਉਹਨੂੰ ਮੈਨੂੰ ਮੈਂ ਆਪਦੇ ਕੋਲੋਂ ਜੀ ਐਂ ਦੱਸੋ ਮੈਨੂੰ ਐਂ ਦੇ ਨੇ ਵਿਚਾਰੇ ਨੇ ਚਾਰ ਕਨਾਲ ਆਪਦੀਆਂ ਵੇਚਦਾ, ਘਰ ਵੀ ਇਹਦੀ ਮਾਂ ਨੇ ਸਾਂਭ ਲਿਆ, ਇਹ ਇਕੱਲਾ ਹੈ ਜੀ।
ਅੱਛਾ, ਇੱਥੇ ਖੜੇ ਨਾਲ। ਅੱਛਾ, ਆਹ ਮੁੰਡਾ, ਆਹ ਮੁੰਡਾ ਇਹਦੇ ਨਾਲ ਹੈ, ਇਹ ਤੁਹਾਡਾ ਪਤੀ ਹੈ ਹੁਣ?
ਹਾਂ, ਇਹ ਜੀ ਮੇਰਾ ਘਰ ਵਾਲੇ, ਸਾਰੇ ਮੇਰੇ ਕਾਗਜ਼ ਬ- ਬਣੇ ਹੋਏ ਨੇ ਜੀ। ਹਾਂ ਜੀ, ਹੁਣ ਜੀ ਜਿਹੜੇ ਸੈਲਰ 'ਚ ਅਸੀਂ ਜਾਂਦੇ ਆ, ਬਿੰਦਰ ਨੂੰ ਵਧੀਆ ਰੱਖਦੇ ਆ ਜੀ, ਉੱਥੇ ਦਾਰੂ ਪੀ ਕੇ ਡਿੱਗ ਜਾਂਦੇ, ਬਾਬੂ ਸਾਨੂੰ ਕੱਢ ਦਿੰਦਾ ਜੀ, ਇਹ ਸਾਨੂੰ ਕਢਾਉਂਦਾ ਜੀ ਉੱਥੋਂ।
ਅੱਛਾ, ਨਸ਼ਾ ਨੁਸ਼ਾ ਕਰਦਾ ਹੈ?
ਨਸ਼ਾ ਕਰਦੇ ਜੀ, ਗੋਲੀਆਂ ਐਲਪ੍ਰੈਸ ਖਾਂਦਾ, ਆਹ ਚਿੱਟਾ ਕੀ ਹੁੰਦਾ ਇਹ ਵੀ ਪੀਂਦਾ ਜੀ ਇਹ। ਸਾ- ਹਾਂ ਜਮਾ ਜੀ, ਪੁਲਿਸ ਦੇ ਸਾਹਮਣੇ ਨਸ਼ੇੜੀ ਲਿਖਿਆ ਹੋਇਆ ਜੀ, ਕੁਛ ਨਹੀਂ ਛੱਡਦਾ ਜੀ ਇਹ ਸੁਲਫਾ।
ਨਸ਼ੇ ਹੋ ਗਿਆ ਇੱਕ ਤਰ੍ਹਾਂ ਦਾ। ਮਾਤਾ ਗੱਲ ਕਰ ਲਈ ਨਾ, ਬੱਚਾ ਤਾਂ ਬੱਚਾ ਹੁੰਦਾ, ਠੀਕ ਹੈ, ਹਨਾ, ਪੁੱਤ ਕਪੁੱਤ ਹੋ ਜਾਂਦਾ, ਪਰ ਮਾਂ ਤਾਂ ਮਾਂ ਹੁੰਦੀ ਹੈ।
ਹਾਂ ਹਾਂ,
ਤੁਹਾਡਾ ਲੱਗਦਾ ਨਹੀਂ ਵੀ ਕਿਤੇ ਨਾ ਹਿਰਦਾ ਜਿਹੜਾ ਬੰਦ ਹੋ ਜਾਂਦਾ?
ਨਾ ਜੀ, ਬਸ ਹੁਣ ਤਾਂ ਮੇਰਾ ਕੁਛ ਨਹੀਂ ਲੱਗਦਾ ਜੀ। ਹੁਣ ਵੀ ਮੈਂ ਕਹਿੰਦੀ ਆ ਜਾਂ ਮੇਰਾ ਹੱਥ ਬੰਨ ਕੇ ਨਹੀਂ ਸਮਝਿਆ ਜੀ ਇਹ। ਬਹੁਤ ਸਮਝਾਇਆ ਜੀ ਅਸੀਂ ਨੇ, ਬਹੁਤ ਸਮਝਾਇਆ। ਅਸੀਂ ਦਾਰੂ ਨੂੰ ਮੈਂ ਕਿਹਾ ਬਿੰਦਰਾ ਕੁਛ ਨਾ ਖਾਇਆ ਕਰ, ਵੀ ਤੜਕੇ ਲੈ ਜਾਂਦਾ ਟੀਪਨ, ਹੱਥ ਨੇ ਕਿਤੋਂ ਚੱਕ ਕੇ ਲਿਆਉਂਦੇ ਆ, ਬਾਹਲੀ ਵਾਰੀ ਚੱਕ ਕੇ ਲਿਆਂਦਾ ਜੀ, ਇਹ ਗੰਦ ਧੋਤੇ ਜੀ ਇਹਨੇ।
ਬਹੁਤ ਵਾਰੀ ਚੱਕ ਚੱਕ ਕੇ ਲੈ ਗਏ ਜੀ ਇਹਨੂੰ। ਅੱਜ ਤਾਂ ਜਮਾ ਹੰਬੇ ਪਏ ਆ ਜੀ ਜਮਾ।
ਹਾਂ,
ਜਿਹੜੀ ਇਹਦੀ ਵੱਡੀ ਭੈਣ ਹੈ ਜੀ ਗੋਲਟੀ, ਠੀਕ ਹੈ, ਉਹ ਹੈ ਜੀ ਸਾਡੇ ਤੇ ਲੱਗਦੀ ਦੋਨਾਂ ਤੇ। ਉਹ ਵੀ ਇਹੀ ਕਹਿੰਦੀ ਹੈਗੀ, ਠੀਕ ਹੈ, ਵੀ ਸ- ਵੀ ਤੂੰ ਮੇਰੇ ਕੋਲੇ ਆ ਜਾ, ਵੀ
ਵੀ ਸਾਡੇ ਮੇਰੇ ਕੋਲ ਹੀ ਆ ਜਾ ਮੈਨੂੰ ਕਹਿੰਦੀ ਹੈ ਜੀ।
ਮਾਤਾ ਨੂੰ ਕਹਿੰਦੇ।
ਹਾਂ ਵੀ ਤੂੰ ਮੇਰਾ ਕੰਮ ਕਰਿਆ ਕਰ, ਠੀਕ ਹੈ, ਤੇ ਵੀ ਤੁਸੀਂ ਆਪਣਾ ਵੀ ਤੂੰ ਮੇਰੇ ਕੋਲੇ ਰਹਿ।
ਹਾਂ,
ਇਹਨੂੰ ਐਂ ਕਹਿੰਦੀਆਂ ਨੇ ਹੈਂ।
ਇੰਨਾ ਗੰਦ ਧੋਤਾ ਜੀ ਇਹਨੇ ਵਿਚਾਰੇ ਨੇ, ਚੱਕ ਚੱਕ ਕੇ ਲੈ ਗਏ।
ਤੇ ਮੈਂ ਇਹਨੂੰ ਚੱਕ ਚੱਕ ਕੇ ਲਿਜਾ ਕੇ ਇੰਨਾ ਗੰਦ ਧੋਤਾ ਜੀ, ਇਹਦੀਆਂ ਭੈਣਾਂ ਨੂੰ ਵੀ ਪਤਾ ਬਿੰਦਰ ਦੀਆਂ ਨੂੰ, ਠੀਕ ਹੈ, ਪਰ ਮੇਰਾ ਗੁਣ ਕੋਈ ਨਹੀਂ ਕਿਸੇ ਨੇ ਮੰਨਿਆ।
ਕਿਰਨਾਂ ਨੂੰ ਪੁੱਛ ਕੇ ਦੇਖ ਲਓ ਜੀ, ਕਿਰਨਾਂ ਨਾਲ ਗੱਲ ਕਰ।
ਅਹ ਬਾਈ ਜੀ, ਤੁਹਾਡਾ ਪਿੰਡ ਕਿਹੜਾ?
ਚੁਰਾਨਵੇਂ ਵਾਲਾ ਨੰਬਰ।
ਕੁੱਤੀ ਵਾਲਾ?
ਹੈਂ, ਮੇਰਾ ਪਿੰਡ ਕੁੱਤੀ ਵਾਲਾ ਬਾਈ।
ਹਾਂਜੀ
ਤੇ ਤੁਹਾਡੇ ਕੋਲ ਕੀ ਹੈਗਾ, ਜ਼ਮੀਨ ਜਾਇਦਾਦ ਹੈਗੀ ਕੁਛ?
ਮੇਰੇ ਕੋਲੇ ਬਾਈ ਜ਼ਮੀਨ ਜਾਇਦਾਦ ਪੰਜ ਕਨਾਲਾਂ ਕੁਛ ਮਰਲੇ ਨੇ ਮੇਰੇ ਨਾਂ ਆ,
ਅੱਛਾ,
ਹਾਂ।
ਠੀਕ ਹੈ। ਉਹ ਮੇਰੀ ਮਾਂ ਭੈਣ ਨਾਲ ਸਾਡਾ ਚੱਲੀ ਜਾਂਦਾ, ਹਜੇ ਹਾੜੀਆਂ ਵੇਲੇ ਤੱਕ ਮੇਰੇ ਹਿਸਾਬ ਨਾਲ ਨਿਬੜੂਗਾ, ਜੇ ਸਾਡਾ ਕੋਈ ਗੱਲ ਰਾਹ ਪੈ ਜੇ।
ਫਿਰ ਇਹ ਘਰ ਲੈ ਲੂਗਾ ਵਿਚਾਰਾ ਚੱਲ।
ਜਿਹੜਾ ਘਰ ਸੀਗਾ ਜੀ, ਉਹ ਮੇਰੀ ਭੈਣ ਨਾਲ ਜਦੋਂ ਕਲੇਸ਼ ਹੋਣ ਲੱਗ ਗਿਆ ਸਾਡਾ ਵਿੱਚ ਦੀ ਪਰਿਵਾਰ ਦਾ ਜੀ, ਠੀਕ ਹੈ, ਕੰਧ ਨਾਲ ਕੰਧ ਇਹ ਲੜਿਆ ਕਰਨ ਰੋਜ਼ ਆ ਵਿੱਚ ਦੀ, ਠੀਕ ਹੈ। ਤੇ ਮੇਰੀ ਭੈਣ ਦਾ ਵੀ ਖੋਟ ਹੈ ਜੀ ਫੁੱਲ, ਆਪਾਂ ਇਹ ਨਹੀਂ ਕਹਿੰਦੇ ਵੀ ਇਹਦਾ ਖੋਟ ਹੈ, ਇਹਦਾ ਖੋਟ ਵੀ ਹੈ ਇੱਕ ਥਾਂ ਤੇ, ਠੀਕ ਹੈ, ਜਿੱਥੇ ਹੈਗਾ ਆਪਾਂ ਇਹਨੂੰ ਵੀ ਕਹਿੰਦੇ ਆ, ਤੇ ਪਰ ਜ਼ਿਆਦੇ ਖੋਟ ਰਾਣੀ ਦਾ ਮੇਰੀ ਭੈਣ ਦਾ।
ਚਲੋ ਅਹ ਮਤਲਬ ਹੁਣ ਗੱਲ ਕਰ ਲਈਏ ਨਾ, ਤੁਹਾਡਾ ਬੱਚਾ ਹੈਗਾ ਹੈ, ਜਿਸ ਤਰ੍ਹਾਂ ਹਾਲਾਤ ਪਏ ਨੇ, ਠੀਕ ਹੈ, ਕੋਈ ਨੁਕਸਾਨ ਹੋ ਗਿਆ ਨਾ, ਕੋਈ ਜਾਨੀ ਨੁਕਸਾਨ ਹੋ ਗਿਆ ਜਾਂ ਕੋਈ ਘਟਨਾ ਹੋ ਗਈ ਹੈ, ਤਾਂ ਫਿਰ ਕੀ ਜ਼ਿੰਮੇਵਾਰ ਕੌਣ ਇਹਦਾ?
ਹਾਂਜੀ। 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 ਜ਼ਿੰਮੇਦਾਰ ਜੀ ਹੁਣ ਤਾਂ ਪ੍ਰਮਾਤਮਾ ਹੀ ਹੈ ਜੀ, ਕੋਈ ਜ਼ਿੰਮੇਦਾਰ ਨਹੀਂ ਹੈਗਾ।
ਹੂੰ।
ਬਸ ਮੇਰਾ ਤਾਂ ਜੀ ਕੁਛ ਨਹੀਂ ਲੱਗਦਾ।
ਤੁਸੀਂ ਕੀ ਕਰਾ ਰੱਖਿਆ ਹੈ? ਬੇਦਾ ਵੀ ਲਿਖਾ ਰੱਖਿਆ ਹੈ?
ਹਾਂਜੀ, ਅਸੀਂ ਤਾਂ ਬੇਦਾ ਵੀ ਕਰਾਇਆ ਹੋਇਆ ਜੀ।
ਕੋਈ ਹੈਗਾ ਕਾਗਜ਼ ਪੱਤਰ ਆਪਣੇ ਕੋਲ?
ਹਾਂਜੀ, ਹੈਗੇ ਨੇ ਕਾਗਜ਼ ਪੱਤਰ।
ਇਹ ਹੈ ਜੀ ਕਾਗਜ਼।